ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਫਿਲਹਾਲ ਬਹੁਤ ਸਾਰੇ ਬਿਆਨ ਸਾਹਮਣੇ ਆ ਰਹੇ ਨੇ, ਮੁਖ਼ਤਲਿਫ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਜਲੰਧਰ ਨੂੰ ਲੈ ਕੇ ਖਾਸ ਕਰਕੇ ਜਲੰਧਰ ਦੇ ਸੰਦਰਭ ਦੇ ਵਿੱਚ ਬਹੁਤ ਕੁਝ ਸਾਹਮਣੇ ਆਇਆ। ਲੰਘੇ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਲੰਧਰ ਵੈਸਟ ਵਿਧਾਨ ਸਭਾ ਹਲਕਾ ਲਈ ਬਾਈਪੋਲ ਜਿਹੜਾ ਹੋਣ ਜਾ ਰਿਹਾ, ਉਸ ਦੇ ਵਿੱਚ ਨਾਮਜ਼ਦਗੀ ਭਰੀ ਗਈ ਹੈ ਔਰ ਨਾਮਜ਼ਦਗੀ ਭਰਾਉਣ ਵਾਸਤੇ ਬੀਬੀ ਜਗੀਰ ਕੌਰ ਅਤੇ ਉਹਨਾਂ ਦੇ ਨਾਲ ਬਾਕੀ ਅਕਾਲੀ ਲੀਡਰ ਉੱਥੇ ਪਹੁੰਚਦੇ ਨੇ। ਉਮੀਦਵਾਰ ਨੂੰ ਨਾਮਜ਼ਦਗੀ ਭਰਵਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਅੱਗੇ ਪ੍ਰੋਗਰਾਮ ਉਲੀਕ ਦਿੱਤਾ ਜਾਂਦਾ ਹੈ। ਖੈਰ, ਸਿਰਫ ਪ੍ਰੋਗਰਾਮ ਹੀ ਨਹੀਂ ਉਲੀਕਿਆ ਗਿਆ, ਸੂਤਰ ਦੱਸਦੇ ਪਏ ਨੇ ਕਿ ਇੱਕ ਅੰਦਰੂਨ ਮੀਟਿੰਗ ਵੀ ਕੀਤੀ ਗਈ ਹੈ। ਇੱਕ ਅੰਦਰੂਨ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਸੀਨੀਅਰ ਅਕਾਲੀ ਲੀਡਰ, ਉਹ ਅਕਾਲੀ ਲੀਡਰ ਜਿਹੜੇ ਫਿਲਹਾਲ ਬਾਦਲ ਪਰਿਵਾਰ ਤੋਂ ਨਾਰਾਜ਼ ਦੱਸੇ ਜਾ ਰਹੇ ਨੇ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਨੇ। ਹਾਲਾਂਕਿ ਜ਼ਰੂਰ ਇਸ ਮਾਮਲੇ ਨੂੰ ਲੈ ਕੇ ਕੋਈ ਨਿਰਧਾਰਤ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਪਰ ਦੱਸਣਯੋਗ ਹੈ ਕਿ ਲੰਘੇ ਕੱਲ ਕਈ ਅਕਾਲੀ ਲੀਡਰ ਜਲੰਧਰ ਦੇ ਵਿੱਚ ਮੌਜੂਦ ਸਨ ਔਰ ਸੂਤਰਾਂ ਮੁਤਾਬਿਕ ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬੀਬੀ ਜਗੀਰ ਕੌਰ ਵੀ ਉਸ ਦੇ ਵਿੱਚ ਮੌਜੂਦ ਸਨ। ਬੀਬੀ ਜਗੀਰ ਕੌਰ ਆਪਣੇ ਆਪ ਇੱਕ ਵੱਡੇ ਲੀਡਰ ਦੇ ਵਜੋਂ ਜਾਣੇ ਜਾਂਦੇ ਨੇ, ਇੱਥੋਂ ਤੱਕ ਕਹਿ ਦਈਏ ਕਿ ਆਪਣੇ ਬੇਬਾਕ ਅੰਦਾਜ਼ ਦੇ ਨਾਲ ਜਾਣੇ ਜਾਂਦੇ ਨੇ, ਤੱਥਾਂ ਨੂੰ ਸਾਫ਼ ਤੌਰ ਦੇ ਉੱਤੇ ਸਾਹਮਣੇ ਰੱਖਣ ਦੇ ਲਈ ਜਾਣੇ ਜਾਂਦੇ ਨੇ। ਜਿਸ ਤਰ੍ਹਾਂ ਉਹਨਾਂ ਦੇ ਵਿਚਾਰ ਹੁੰਦੇ ਨੇ ਉਹ ਸਾਫ਼ ਤੌਰ ਦੇ ਉੱਤੇ ਪ੍ਰਗਟ ਕਰਦੇ ਨੇ ਔਰ ਉਹਨਾਂ ਦੇ ਨਾਲ ਨਾਲ ਹੋਰ ਵੀ ਲੀਡਰ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਕਿ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਸਨ, ਜਿਨ੍ਹਾਂ ਦੇ ਵਿੱਚ ਢੀਂਡਸਾ ਪਰਿਵਾਰ ਮੌਜੂਦ ਸੀ, ਜਿਨ੍ਹਾਂ ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਵਰਗੇ ਲੀਡਰ ਮੌਜੂਦ ਸਨ। ਹੋਰ ਵੀ ਲੀਡਰ ਇਸ ਮੀਟਿੰਗ ਦਾ ਹਿੱਸਾ ਬਣਦੇ ਨੇ ਔਰ ਇਨਫਾਰਮਲੀ ਇਹ ਦੂਜੀ ਮੀਟਿੰਗ ਦੱਸੀ ਜਾ ਰਹੀ ਹੈ ਜਿਹੜੀ ਮੀਟਿੰਗ ਕੀਤੀ ਗਈ ਹੈ। ਔਰ ਇਸ ਮੀਟਿੰਗ ਦੇ ਵਿੱਚ ਖਾਸ ਕਰਕੇ ਜੇ ਗੱਲ ਕਰੀਏ ਅਕਾਲੀ ਦਲ ਦੀ, ਤੇ ਅਕਾਲੀ ਦਲ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ ਨੇ। ਦੱਸਣ ਵਾਲੇ ਤਾਂ ਇਹ ਵੀ ਦੱਸ ਰਹੇ ਨੇ ਕਿ ਇਸ ਮੀਟਿੰਗ ਦੇ ਵਿੱਚ ਖਾਸ ਕਰਕੇ ਮੁੱਦਾ ਰੱਖਿਆ ਗਿਆ ਆ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦਾ। ਇੱਥੋਂ ਤੱਕ ਗੱਲਾਂ ਚੱਲਦੀਆਂ ਪਈਆਂ ਕਿ ਪ੍ਰਧਾਨਗੀ ਨੂੰ ਲੈ ਕੇ 605 ਹੈਗੀ ਹੈ। ਕੋਰ ਕਮੇਟੀ ਦੀ ਮੀਟਿੰਗ ਹੋਈ ਸੀ, ਕੋਰ ਕਮੇਟੀ ਦੀ ਮੀਟਿੰਗ ਕਿਸੇ ਪਾਸੇ ਨਾ ਲੱਗ ਸਕੀ, ਇਸ ਨੂੰ ਲੈ ਕੇ ਵੀ ਦੁਵਿਧਾ ਜਿਹੜੀ ਆ ਉਹ ਮੱਚੀ ਹੋਈ ਹੈ। ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਸੀ ਕਿ ਮੀਟਿੰਗ ਦੇ ਅੰਦਰ ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਹੋਈ ਜਿਹੜੀ ਪ੍ਰਧਾਨਗੀ ਨੂੰ ਲੈ ਕੇ ਜਾਂ ਗੈਰ ਭਰੋਸਗੀ ਨੂੰ ਲੈ ਕੇ ਚਰਚਾ ਕੀਤੀ ਗਈ ਹੋਵੇ, ਉੱਥੇ ਭਰੋਸੇ ਦੀ ਗੱਲ ਹੀ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਸ਼ਾਇਦ ਇਹ ਮੀਟਿੰਗ ਜਿਹੜੀ ਕੋਰ ਕਮੇਟੀ ਦੀ ਉਹ ਸੱਦੀ ਗਈ ਸੀ। ਖੈਰ, ਇਸ ਮਾਮਲੇ ਨੂੰ ਲੈ ਕੇ ਹੁਣ ਇੱਕ ਇਨਫਾਰਮਲ ਮੀਟਿੰਗ ਹੋਰ ਰੱਖੀ ਗਈ ਹੈ, ਇਹ ਜ਼ਰੂਰ ਦੱਸਿਆ ਜਾ ਰਿਹਾ। ਕੁਝ ਇਨਫਾਰਮਲ ਮੀਟਿੰਗਸ ਤੋਂ ਬਾਅਦ ਕੋਈ ਮਤਾ ਪਾਇਆ ਜਾ ਸਕਦਾ ਹੈ, ਪਰ ਗੱਲ ਇੱਥੇ ਖੜਦੀ ਹੈ ਕਿ ਜਿਹਨੂੰ ਭਰੋਸਾ ਨਹੀਂ ਹੈ ਉਹਨੂੰ ਇੱਕ ਕਾਗਜ਼ ਦੇ ਬਿਆਨ ਦੇ ਉੱਤੇ ਕਿੰਨਾ ਕੁ ਭਰੋਸਾ ਰਹਿ ਜਾਊਗਾ। ਜ਼ਰੂਰ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਜਿਸ ਦੇ ਵਿੱਚ ਭਰੋਸੇ ਨੂੰ ਲੈ ਕੇ ਕੋਈ ਗੱਲ ਹੀ ਨਹੀਂ ਹੋਈ ਔਰ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਸਾਰੇ ਅਕਾਲੀ ਲੀਡਰਾਂ ਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਤੇ ਭਰੋਸਾ ਆ। ਪਰ ਗੱਲ ਇੱਥੇ ਖੜਦੀ ਹੈ ਕਿ ਜੇ ਕਿਸੇ ਨੂੰ ਭਰੋਸਾ ਨਾ ਵੀ ਹੋਏਗਾ ਉਹ ਕਿਤੇ ਨਾ ਕਿਤੇ ਗੱਲ ਕਰ ਹੀ ਦਵੇਗਾ। ਜੇ ਕਿਸੇ ਨੂੰ ਭਰੋਸਾ ਨਹੀਂ ਹੋਇਆ ਜਾਂ ਜੇ ਕਿਸੇ ਦਾ ਭਰੋਸਾ ਡਾਮਾਡੋਲ ਹੋਇਆ ਤਾਂ ਉਹ ਕਿਤੇ ਨਾ ਕਿਤੇ ਮੀਡੀਆ ਨਾਲ ਗੱਲਬਾਤ ਕਰਦੇ ਆ ਜਾਂ ਫਿਰ ਨਾਰਮਲ ਬਿਆਨ ਦਿੰਦੇ ਆ, ਗੱਲ ਕਿਤੇ ਨਾ ਕਿਤੇ ਕਰ ਹੀ ਦੇਵੇਗਾ, ਜਿਸ ਤੋਂ ਇਹ ਜ਼ਾਹਿਰ ਹੋ ਜਾਂਦਾ ਕਿ ਉਹ ਵਿਅਕਤੀ ਜਿਹੜਾ ਉਹ ਭਰੋਸਾ ਨਹੀਂ ਰੱਖਦਾ ਜਾਂ ਫਿਰ ਉਹਦਾ ਭਰੋਸਾ ਟੁੱਟ ਗਿਆ ਜਾਂ ਭਰੋਸਾ ਖੰਡਨ ਹੋ ਗਿਆ। ਗੱਲ ਇੱਥੇ ਖੜਦੀ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਅਚਾਨਕ ਐਡਾ ਹਾਹਾਕਾਰ ਕਿਉਂ ਮਚ ਗਿਆ। ਲੋਕ ਸਭਾ ਇਲੈਕਸ਼ਨਸ ਤੋਂ ਬਾਅਦ ਵਿਵਾਦ ਖੜਾ ਹੋਇਆ, ਨਤੀਜੇ ਸਾਹਮਣੇ ਆਏ, ਨਤੀਜਿਆਂ ਤੋਂ ਬਾਅਦ ਵਿਵਾਦ ਖੜਾ ਹੋਇਆ ਔਰ ਨਤੀਜੇ ਇੰਨੇ ਜ਼ਿਆਦਾ ਗਮਗੀਨ ਰਹੇ ਨੇ ਜਿਹਦੇ ਵਿੱਚ ਵੱਧ ਤੌਰ ਦੇ ਉੱਤੇ ਜਿਹੜੀਆਂ ਸੀਟਾਂ, 10 ਸੀਟਾਂ ਦੱਸੀਆਂ ਜਾ ਰਹੀਆਂ ਨੇ, 10 ਦੀਆਂ 10 ਸੀਟਾਂ ਦੇ ਉੱਤੇ ਤਾਂ ਜ਼ਮਾਨਤਾਂ ਜ਼ਬਤ ਹੀ ਹੋਈਆਂ ਨੇ ਔਰ ਇਹਨਾਂ ਸੀਟਾਂ ਨੂੰ ਲੈ ਕੇ ਵਿਵਾਦ ਮੱਚਿਆ ਹੋਇਆ ਸੀਗਾ। ਔਰ ਉਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਕਿੱਥੇ ਸਟੈਂਡ ਕਰਦਾ ਪਿਆ। ਦੂਜੀ ਗੱਲ, ਕੁਝ ਇਹੋ ਜਿਹੇ ਰੰਜ ਵੀ ਦੱਸੇ ਜਾ ਰਹੇ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਕਿ ਉਹਨਾਂ ਨੇ ਇੰਨੇ ਸੁਹਿਰਦ ਔਰ ਸੀਨੀਅਰ ਲੀਡਰਸ ਨੂੰ ਜਿਹੜਾ ਉਹ ਪਾਰਟੀ ਦੇ ਵਿੱਚੋਂ ਜਾਂ ਤਾਂ ਕੱਢਤਾ ਜਾਂ ਫਿਰ ਬਾਹਰ ਜਾਣ ਦਿੱਤਾ, ਉਹਨਾਂ ਨੂੰ ਰੋਕਿਆ ਨਹੀਂ। ਭਾਵੇਂ ਉਹ ਢੀਂਡਸਾ ਪਰਿਵਾਰ ਦੀ ਗੱਲ ਹੋਵੇ, ਭਾਵੇਂ ਉਹ ਸਿਕੰਦਰ ਸਿੰਘ ਮਲੂਕਾ ਹੋਣ। ਸਿਕੰਦਰ ਸਿੰਘ ਮਲੂਕਾ ਦੇ ਮਾਮਲੇ ਦੇ ਵਿੱਚ ਜ਼ਰੂਰ ਉਹਨਾਂ ਨੂੰ ਕਿਤੋਂ ਕੱਢਿਆ ਨਹੀਂ ਗਿਆ, ਪਰ ਜ਼ਰੂਰ ਉਹ ਪਾਰਟੀ ਗਤੀਵਿਧੀਆਂ ਦੇ ਵਿੱਚ ਸਾਹਮਣੇ ਨਹੀਂ ਆ ਰਹੇ, ਨਿੱਤਰਦੇ ਨਹੀਂ ਪਏ। ਔਰ ਦੂਜੇ ਪਾਸੇ ਆਦੇਸ਼ ਪ੍ਰਤਾਪ ਕੈਰੋਂ ਦੀ ਗੱਲ ਕੀਤੀ ਜਾਂਦੀ ਹੈ ਕਿ ਆਪਣੇ ਭਣਵਈਏ ਨੂੰ ਹੀ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਇਹੋ ਜਿਹੀ ਸਥਿਤੀ ਦੇ ਵਿੱਚ ਜ਼ਰੂਰ ਜਿਹੜੇ ਵੱਡੇ ਪਾਰਟੀ ਲੀਡਰ ਹੈਗੇ ਨੇ ਉਹ ਗੁੱਸੇ ਦੇ ਵਿੱਚ ਨੇ, ਤੈਸ਼ ਦੇ ਵਿੱਚ ਨੇ। ਮਨਪ੍ਰੀਤ ਇਆਲੀ ਵਰਗੇ ਲੀਡਰ ਇਹ ਗੱਲ ਕਰਦੇ ਨੇ ਕਿ ਉਹ ਪਾਰਟੀ ਗਤੀਵਿਧੀਆਂ ਦਾ ਹਿੱਸਾ ਨਹੀਂ ਬਣਨਗੇ ਜਦ ਤੱਕ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਨਹੀਂ ਹੋਵੇਗੀ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਜਿਹੜੇ ਲੀਡਰ ਵੱਡੇ ਔਰ ਜਿੱਤਣ ਵਾਲੇ ਲੀਡਰ ਨੇ, ਜਿਹੜੇ ਲੀਡਰ ਅਕਾਲੀ ਦਲ ਨੂੰ ਅਗਾਂਹ ਤੋਰ ਸਕਦੇ ਨੇ, ਉਹਨਾਂ ਲੀਡਰਾਂ ਨੂੰ ਤਾਂ ਹੂੰਝ ਕੇ ਪਾਸੇ ਬਿਠਾ ਦਿੱਤਾ ਗਿਆ। ਜਾਂ ਤਾਂ ਉਹ ਆਪ ਨਾਰਾਜ਼ ਹੋ ਗਏ ਜਾਂ ਉਹਨਾਂ ਲੀਡਰਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਹੀ ਦਿਖਾ ਦਿੱਤਾ ਗਿਆ। ਔਰ ਜਿਹੜੇ ਬਚੇ ਨੇ ਉਹ ਸ਼ਾਇਦ ਪਾਰਟੀ ਦੀ ਡਿਵੈਲਪਮੈਂਟ ਵਾਸਤੇ ਸੁਹਿਰਦ ਨਹੀਂ ਮੰਨੇ ਜਾ ਸਕਦੇ, ਕਿਉਂਕਿ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਜਿਨ੍ਹਾਂ ਨੂੰ ਉਮੀਦਵਾਰੀ ਦਿੱਤੀ ਗਈ ਸੀ ਉਹਨਾਂ ਦੀ ਪਰਫਾਰਮੈਂਸ ਹਰ ਕਿਸੇ ਨੇ ਦੇਖ ਲਈ ਹੈ। ਜੇ ਗੱਲ ਕਰੀਏ ਖਡੂਰ ਸਾਹਿਬ ਸੀਟ ਦੀ, ਤਾਂ ਇਹਨਾਂ ਸੀਟਾਂ ਨੂੰ ਲੈ ਕੇ, ਖਡੂਰ ਸਾਹਿਬ ਸੀਟ ਦੀ ਗੱਲ ਕਰ ਲਈਏ, ਫਰੀਦਕੋਟ ਸੀਟ ਦੀ ਗੱਲ ਕਰ ਲਈਏ, ਇਹਨਾਂ ਸੀਟਾਂ ਨੂੰ ਲੈ ਕੇ ਖਾਸ ਕਰਕੇ ਕਿਹਾ ਜਾ ਰਿਹਾ ਸੀ ਕਿ ਪੰਥਕ ਸੀਟਾਂ ਬਣਦੀਆਂ ਨਜ਼ਰ ਆ ਰਹੀਆਂ ਨੇ ਔਰ ਇਹਨਾਂ ਸੀਟਾਂ ਦੇ ਉੱਤੇ ਅਕਾਲੀ ਦਲ ਤੋਂ ਵੀ ਇਹ ਉਮੀਦ ਕੀਤੀ ਜਾ ਰਹੀ ਸੀਗੀ ਕਿ ਉਹ ਇੱਥੋਂ ਦੇ ਪ੍ਰਵੇਲਿੰਗ ਜਿਹੜੇ ਹੁਣ ਜਿੱਤ ਚੁੱਕੇ ਨੇ ਉਮੀਦਵਾਰ ਪੰਥਕ, ਉਹਨਾਂ ਦੀ ਸਪੋਰਟ ਕਰ ਦੇਵੇ, ਪਰ ਨਹੀਂ ਕੀਤੀ ਗਈ, ਜਿਸ ਤੋਂ ਸਾਫ਼ ਜ਼ਾਹਿਰ ਹੋਇਆ ਕਿ ਉਸ ਤੋਂ ਬਾਅਦ ਵਾਪਰਿਆ ਕੀ ਕੁਝ ਹੈ। ਔਰ ਜਿਹੜੇ ਉਮੀਦਵਾਰ ਵੀ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਵੱਧ ਕਰਕੇ ਤਾਂ ਜ਼ਮਾਨਤਾਂ ਹੀ ਜ਼ਬਤ ਕਰਾ ਕੇ ਬਹਿ ਗਏ ਨੇ, ਜਿਸ ਤੋਂ ਅਕਾਲੀ ਦਲ ਦੀ ਮੌਜੂਦਾ ਸਥਿਤੀ ਜਿਹੜੀ ਹੈ ਉਹ ਜੱਗ ਜ਼ਾਹਿਰ ਹੁੰਦੀ ਹੈ। ਅਕਾਲੀ ਦਲ ਸਿਰਫ ਬਠਿੰਡਾ ਦੀ ਸੀਟ ਹਾਸਲ ਕਰ ਸਕਿਆ। ਖੈਰ, ਇਹਨਾਂ ਮਸਲਿਆਂ ਨੂੰ ਆਧਾਰ ਬਣਾ ਕੇ ਬਹੁਤ ਸਾਰੀਆਂ ਚੀਜ਼ਾਂ ਡਿਸਕਸ ਕਰਨ ਯੋਗ ਹੈਗੀਆਂ ਨੇ, ਪਰ ਪ੍ਰਧਾਨਗੀ ਨੂੰ ਲੈ ਕੇ ਖਾਸ ਕਰਕੇ ਗੱਲ ਅੰਦਰ ਖਾਤੇ ਚੱਲਦੀ ਪਈ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਿਹੜੀ ਹੈ ਉਹ ਕਿੰਨੀ ਕੁ ਸਹੀ ਹੈ ਔਰ ਅਕਾਲੀ ਦਲ ਦੀ ਚੜ੍ਹਤ ਵਾਸਤੇ ਕਿੰਨੀ ਕੁ ਸਹੀ ਮੰਨੀ ਜਾ ਸਕਦੀ ਹੈ। ਦੂਜੀ ਗੱਲ ਇੱਥੇ ਖੜਦੀ ਹੈ ਕਿ ਅਕਾਲੀ ਦਲ ਨੂੰ ਲੈ ਕੇ ਹੁਣ ਅਗਲਾ ਫੈਸਲਾ ਕੀ ਕੀਤਾ ਜਾਵੇਗਾ, ਕਿਹੜੀਆਂ ਪਲੈਨਿੰਗਸ ਉਲੀਕੀਆਂ ਜਾ ਰਹੀਆਂ ਨੇ ਔਰ ਇਹਨਾਂ ਪਲੈਨਿੰਗਸ ਦਾ ਸਿੱਟਾ ਕੀ ਨਿਕਲੇਗਾ। ਕੀ ਸੁਖਬੀਰ ਸਿੰਘ ਬਾਦਲ ਨੂੰ ਅੰਤ ਦੇ ਵਿੱਚ ਆਪਣੀ ਕੁਰਸੀ ਗਵਾਣੀ ਪਵੇਗੀ? ਇਹ ਹੁਣ ਵਕਤ ਦੇ ਉੱਤੇ ਛੱਡ ਦੇਣਾ ਚਾਹੀਦਾ। ਦੇਖਣਾ ਹੋਵੇਗਾ ਕਿ ਆਉਂਦਾ ਸਮਾਂ ਅਕਾਲੀ ਦਲ ਦੇ ਵਾਸਤੇ ਕੀ ਲੈ ਕੇ ਆਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.